ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਕਵਰ ਕਰਦੇ ਪਏ ਹਾਂ ਪਿੰਡ ਕਠਾਰ, ਜ਼ਿਲ੍ਹਾ ਇਸ ਨੂੰ ਹੁਸ਼ਿਆਰਪੁਰ ਪੈ ਜਾਂਦਾ, ਨੇੜੇ ਆਦਮਪੁਰ ਪੈਂਦਾ, ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ 18-20 ਕਿਲੋਮੀਟਰ ਦੂਰੀ ਤੇ। WhatsApp ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਨਿਰਖ ਪਰਖ ਕਰਨਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਸੋ ਮੋਬਾਈਲ ਨੰਬਰ ਆ ਵੀਰ ਦਾ 90567 24756, 90567 24756 ਵੀਰ ਦਾ ਮੋਬਾਈਲ ਨੰਬਰ ਆ। ਸੋ ਸਾਹਮਣੇ ਸਕਰੀਨ ਤੇ ਝੋਟੀ ਦੇਖਦੇ ਪਏ ਆ, ਥਣ ਹਵਾਨਾ ਦੇਖੋ, ਸੋਹਣਾ ਸਾਫ ਸੁਥਰਾ ਥਣ ਹਵਾਨਾ। ਦੂਸਰਾ ਸੂਆ ਝੋਟੀ ਸੂ ਰਹੀ ਆ। ਸੂਣ ਦੇ ਵਿੱਚ ਅੱਜ ਇਹਦੇ ਤਕਰੀਬਨ 6 ਤੋਂ ਲੈ ਕੇ 7 ਦਿਨ ਬਾਕੀ ਆ, ਸਿਰਫ 7 ਕੁ ਦਿਨ ਇਸ ਝੋਟੀ ਦੇ ਸੂਣ 'ਚ ਬਾਕੀ ਆ। ਪਹਿਲੇ ਸੂਏ ਇਸ ਨੇ ਦੁੱਧ ਦਿੱਤਾ ਹੈਗਾ 13 ਤੋਂ 14 ਲੀਟਰ। ਸੋ ਇਸ ਵਾਰ ਉਮੀਦ 15 ਲੀਟਰ ਦੀ ਆ, ਤੁਸੀਂ ਬਾਕੀ ਆਪਦੀ ਸਮਝਣਾ ਖਰੀਦਣਾ ਦਾ। ਮਾਲਕ ਨੇ ਦੱਸਿਆ ਕਿ 14 ਲੀਟਰ 13 ਲੀਟਰ ਦੁੱਧ ਇਹਦਾ ਪਲੂਣ ਦਾ ਚੋਇਆ ਹੈਗਾ। ਸੋ ਮੁੱਲ ਵੀਰ ਕਰਦੇ ਇਹਦਾ 1.5 ਲੱਖ ਰੁਪਈਆ। 1.5 ਲੱਖ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸੋਹਣੇ ਥਣ ਲੇਵੇ ਦੀ, ਕੱਦ ਕਾਠ ਵਗੈਰਾ ਝੋਟੀ ਦਾ ਚੰਗਾ ਹੈਗਾ, ਸਿੰਗ ਸਾਜ ਵਧੀਆ, ਬਾਡੀ ਬਣਤਰ ਵਗੈਰਾ ਚੰਗੀ ਆ। ਕੀਮਤ ਬਾਈ ਜੀ 1.5 ਲੱਖ ਰੁਪਏ ਕੀਤੀ ਹੈ। ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਘਰੇਲੂ ਪਸ਼ੂ ਲੈਣਾ ਹੈਗਾ, ਸੋ ਘਰੇਲੂ ਪਸ਼ੂ ਹੀ ਬਾਈ ਜੀ ਦਿਖਾ ਰਹੇ ਹਾਂ ਆਪਾਂ ਤੁਹਾਨੂੰ। ਸਿੰਗ ਸਾਜ ਵਗੈਰਾ ਸੋਹਣਾ ਸਾਫ ਸੁਥਰਾ, ਵਜਨ ਵੀ ਝੋਟੀ ਚੰਗਾ। ਜਿਹੜਾ ਸੀਮਨ ਲੱਗਿਆ ਉਹ ਵੀ ਤੁਹਾਨੂੰ ਕਨਫਰਮ ਕਰ ਦੇਣਗੇ। ਸਿਰਫ 7 ਤੋਂ 8 ਦਿਨ ਇਹਦੇ ਸੂਣ ਚ ਅੱਜ ਬਾਕੀ ਪਏ ਆ। ਸੋ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਸਿੰਗ ਸਾਜ ਦੀ ਸੋਹਣੀ ਆ, ਮੂੰਹ ਮੱਥੇ ਦੀ, ਤੇ ਬਾਕੀ ਕੁਆਲਿਟੀ ਵਜਨ ਵਜੂਦ ਬਹੁਤ ਹੈ ਝੋਟੀ ਵਿੱਚ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ ਪਤਲੀ ਚਮੜੀ ਦੇ ਵਿੱਚ ਆ। ਸੋ ਦੇਖ ਸਕਦੇ ਬੈਕ ਸਾਈਡ ਤੋਂ ਪੁੱਠਾ ਵਗੈਰਾ ਝੋਟੀ ਚੰਗਾ ਤੇ ਬਾਕੀ ਥਣ ਸੋਹਣਾ ਗੁੱਲੇ ਵਾਲਾ ਸਾਫ ਸੁਥਰਾ। ਸੋ ਸਿੰਗੀ ਸੁੰਗੀ ਚੈੱਕ ਕਰੋ ਝੋਟੀ ਦੀ। ਸਿਰਫ 7 ਤੋਂ 8 ਦਿਨ ਝੋਟੀ ਦੇ ਅੱਜ ਸੂਣ ਦੇ ਵਿੱਚ ਪੈਂਡਿੰਗ ਪਿਆ। ਸ਼ਾਂਤ ਸੁਭਾਅ ਦੀ, ਠੰਡੀ ਬਹੁਤ ਆ, ਵਧੀਆ। ਵੀਰ ਕਹਿੰਦਾ ਲੰਬਾ ਟਾਈਮ ਦੁੱਧ ਦਿੱਤਾ ਹੈਗਾ ਤੇ ਸੂਣ ਤੋਂ ਸਿਰਫ 3 ਮਹੀਨੇ ਪਹਿਲਾਂ ਡਰਾਈ ਕਰੀ ਆ। ਤੇ ਸਿੰਗੀ ਸੁੰਗੀ ਚੈੱਕ ਕਰੋ, ਬਿਲਕੁਲ ਕੁੰਡੀ ਝੋਟੀ, ਸਿੰਗ ਵਿੱਚ ਰੁਪਈਆ ਨਹੀਂ ਲੰਘਦਾ ਪਿਆ। ਸੋ ਕਿਸੇ ਵੀ ਵੀਰ ਤੇ ਝੋਟੀ ਪਸੰਦ ਹੋਵੇ, ਐਡਰੈਸ ਆਪਾਂ ਫੇਰ ਨੋਟ ਕਰਾ ਦਿੰਦੇ ਆ। ਨਾਂ ਵੀਰ ਦਾ ਇੰਦਰਜੀਤ ਸਿੰਘ, ਪਿੰਡ ਕਠਾਰ, ਜ਼ਿਲ੍ਹਾ ਹੁਸ਼ਿਆਰਪੁਰ, 90567 24756। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਮਿਹਨਤ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।